ਹੋਰਨਾਂ ਇਲਾਕਿਆਂ ਦੀ ਤਰ੍ਹਾਂ ਫਿਲੌਰ ਇਲਾਕੇ ਵਿੱਚ ਵੀ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਹੀ ਨਹੀਂ ਲੈ ਰਹੀਆਂ ਤੇ ਹੁਣ ਫਿਲੌਰ ਦੇ ਅਰੋੜਾ ਨਰਸਿੰਗ ਹੋਮ ਦੇ ਸਟਾਫ ਮੈਂਬਰ ਗਗਨ ਵਾਸੀ ਬਿਲਗਾ ਦਾ ਮੋਟਰਸਾਈਕਲ ਚੋਰੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਗਗਨ ਨੇ ਦੱਸਿਆ ਕਿ ਉਹ ਰੋਜ਼ ਦੀ ਤਰ੍ਹਾਂ ਰਾਤ ਨੂੰ ਡਿਊਟੀ ਤੋਂ ਆਇਆ ਅਤੇ ਡਿਊਟੀ ਖਤਮ ਹੋਣ ਤੋਂ ਜਦੋਂ ਉਹ ਘਰ ਜਾਣ ਲਈ ਬਾਹਰ ਨਿਕਲਿਆ ਤਾਂ ਉਹਨਾਂ ਦਾ black Splendor motorcycle P B zero eight E U double four six eight ਉੱਥੋਂ ਗਾਇਬ ਸੀ। ਉਹਨਾਂ ਨੇ ਤੁਰੰਤ ਇਸ ਦੀ ਸੂਚਨਾ ਡਾਕਟਰ ਸਤੀਸ਼ ਅਰੋੜਾ ਨੂੰ ਦਿੱਤੀ। ਹਸਪਤਾਲ ਦੇ ਕੈਮਰਿਆਂ ਦੀ ਜਾਂਚ ਕਰਨ ਤੇ ਪਤਾ ਲੱਗਾ ਕਿ ਰਾਤ ਇੱਕ ਵੱਜ ਕੇ ਚਾਰ ਮਿੰਟ ਤੇ ਕਰੀਬ ਇੱਕ ਵਿਅਕਤੀ ਮੋਟਰਸਾਈਕਲ ਦੇ ਆਲੇ ਦੁਆਲੇ ਘੁੰਮ ਰਿਹਾ ਸੀ। ਕੁਝ ਹੀ ਮਿੰਟਾਂ ਬਾਅਦ ਉਸ ਨੇ ਮਾਸਟਰ ਚਾਬੀ ਨਾਲ ਮੋਟਰਸਾਈਕਲ ਚੋਰੀ ਕਰ ਲਿਆ। ਇਹ ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ ਅਤੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਜਾਰੀ ਹੈ।
ਨਾਮ ਹੈ ਤੁਹਾਡਾ ਤੇ ਕੀ ਗੱਲਬਾਤ ਹੋਈ ਹੈ?
ਸਰ, ਮੇਰਾ ਨਾਮ ਗੁਰਵਿੰਦਰ ਸਿੰਘ ਆ।
ਜੀ।
ਤੇ ਮੈਂ ਰਾਤੀ ਕੰਮ ਤੇ ਆਇਆ ਜਦੋਂ ਬਾਹਰ ਬਾਈਕ ਖੜੀ ਕੀਤੀ ਸੀਗੀ।
ਠੀਕ ਹੈ।
ਤੇ ਜਦੋਂ ਸਵੇਰੇ ਘਰ ਘਰ ਆਪਣੇ ਕੰਮ ਤੇ ਜਾਂ ਘਰੋਂ ਘਰੇ ਜਾਣ ਲੱਗਾ ਸੀਗਾ, ਉਦੋਂ ਨੇ ਮੇਰੀ ਬਾਈਕ ਬਾਹਰ ਹੈ ਨਹੀਂ ਸੀਗੀ।
ਹਾਂਜੀ।
ਫਿਰ ਮੈਂ ਕੈਮਰੇ ਕੁਮਰੇ ਚੈੱਕ ਕਰਵਾਈ, ਫਿਰ ਇੱਕ ਵੱਜ ਕੇ ਚਾਰ ਮਿੰਟ ਦਾ ਟਾਈਮ ਆਇਆ, ਬੰਦਾ ਉਦੋਂ ਲੈ ਗਿਆ ਬਾਈਕ।
ਠੀਕ ਹੈ, ਤੁਸੀਂ ਕਿੱਥੇ ਕੰਮ ਕਰਦੇ ਹੋ?
ਮੈਂ ਇੱਥੇ ਅਰੋੜਾ ਹਸਪੀਟਲ ਫਾਰਮੇਸੀ ਤੇ ਕੰਮ ਕਰਦਾ।
ਨੋਰਾ ਅਰੋੜਾ ਹਸਪੀਟਲ।
ਹਾਂਜੀ।
ਕੀ ਤੁਸੀਂ ਕੀ ਕੰਮ ਕਰਦੇ ਹੋ?
ਇੱਥੇ ਫਾਰਮੇਸੀ ਤੇ ਵੀ ਕੰਮ ਕਰਦਾ ਜੀ।
ਫਾਰਮੇਸੀ ਦਾ।
ਹਾਂਜੀ।
ਕਿੰਨੇ ਵਜੇ ਨਾਲ ਮੋਟਰਸਾਈਕਲ ਚੁੱਕ ਹੋਇਆ?
ਇੱਕ ਵੱਜ ਕੇ ਚਾਰ ਮਿੰਟ ਦਾ ਟਾਈਮ ਸੀ।
ਉਹ ਸੀਸੀਟੀਵੀ ਕੈਮਰੇ 'ਚ ਆਉਂਦਾ?
ਹਾਂਜੀ, ਬੰਦੇ ਦੀ ਫੋਟੋ ਨਹੀਂ ਚੰਗੀ ਤਰ੍ਹਾਂ ਆਉਂਦੀ, ਉੱਦਾਂ ਆਉਂਦਾ ਆ।
ਆ ਰਿਹਾ, ਲੈ ਕੇ ਜਾਂਦਾ ਹੈ ਨਾ?
ਹਾਂਜੀ ਹਾਂਜੀ।
ਕੀ ਨੰਬਰ ਹੈ ਮੋਟਰਸਾਈਕਲ ਦਾ ਤੁਹਾਡੇ ਦਾ?
P B zero ਅੱਠ E U ਚੁਤਾਲੀ ਅਠਾਹਠ।
ਕੀ ਥਾਣੇ ਦਰਖਾਸਤ ਵਗੈਰਾ ਦਿੱਤੀ?
ਹਾਂਜੀ, ਦੇ ਦਿੱਤੀ।
ਕੀ ਮੰਗ ਕਰਦੇ ਹੋ?
ਮੰਗ ਕੁਛ ਵੀ ਨਹੀਂ, ਉਹ ਕਹਿੰਦੇ ਬਸ ਅਸੀਂ ਪਤਾ ਕਰਦੇ ਆ।
ਡਾਕਟਰ ਸਾਹਿਬ, ਇੱਕ ਮੋਟਰਸਾਈਕਲ ਚੋਰੀ ਹੋਇਆ ਰਾਤੀ, ਕਿੰਨੇ ਵਜੇ ਮੋਟਰਸਾਈਕਲ ਹੋਇਆ? ਹਾਂਜੀ, ਕੀ ਕਹਿਣਾ?
ਮੈਂ doctor Satish Arora, Arora nursing home ਦਾ ਪ੍ਰੋਪਰਾਈਟਰ। ਸਾਡੇ ਜਿਹੜਾ ਆਪਣਾ ਡਰੱਗ ਸਟੋਰ ਲੜਕੇ ਹੈਗਾ ਗਗਨ, ਨਾਈਟ ਡਿਊਟੀ ਤੇ ਉਹਦਾ ਮੋਟਰਸਾਈਕਲ ਬਾਹਰ ਪਿਆ ਸੀਗਾ। ਅਹ ਪੌਣੇ ਕੁ ਇੱਕ ਵਜੇ ਉਹਦਾ ਮੋਟਰਸਾਈਕਲ ਉੱਥੋਂ ਚਲਾ ਗਿਆ, ਪਤਾ ਸੁਬਾਹ ਲੱਗਿਆ।
ਠੀਕ ਹੈ ਜੀ।
ਫਿਰ ਸੀਸੀਟੀਵੀ ਕੈਮਰੇ 'ਚ ਦੇਖਿਆ, ਬੰਦਾ ਆਰਾਮ ਨਾਲ ਆ ਕੇ ਚਾਬੀ ਲਾ ਕੇ ਮੋਟਰਸਾਈਕਲ ਲੈ ਕੇ ਜਾਂਦਾ ਪਿਆ ਹੈ। ਨਾ ਕਿ ਮੂੰਹ ਤੇ ਕੱਪੜਾ ਬਣਾਇਆ, ਮੂੰਹ ਤੇ ਸਾਫ਼ ਨਜ਼ਰ ਆਉਂਦਾ ਪਿਆ ਮੂੰਹ ਵੀ।
ਹਾਂ, ਮੂੰਹ ਢੱਕਿਆ ਨਹੀਂ? ਹਾਂ।
ਹਾਂਜੀ, ਸਾਨੂੰ ਦਰਖਾਸਤ ਹੈਗੀ ਹੈ ਸਾਰੇ ਅ, ਪ੍ਰਸ਼ਾਸਨ ਤੇ ਵੀ ਉਹਨਾਂ ਨੂੰ ਅਰੈਸਟ ਕਰਨ, ਹੈ ਨਾ।
ਕੀ ਪਹਿਲੇ ਵੀ ਮੋਟਰਸਾਈਕਲ ਚੋਰੀ ਹੋਇਆ?
ਹਾਂ, ਇੱਕ ਸਾਡਾ ਦੋ ਸਾਲ ਪਹਿਲਾਂ ਵੀ ਡੇ ਟਾਈਮ ਤੇ ਅਰਾਊਂਡ ਢਾਈ ਕੁ ਵਜੇ ਮੋਟਰਸਾਈਕਲ ਬਾਹਰੋਂ ਲੈ ਕੇ ਗਿਆ ਹੈ, ਇੱਥੇ ਮੰਦਰ ਅੱਗੇ ਖੜਾ ਸੀਗਾ।
ਹੂੰ ਹੂੰ ਹੂੰ
ਉਹ ਆਪਣਾ ਸਟਾਫ ਸੀਗਾ ਦਲਜੀਤ ਹੁੰਦਾ।
ਹੂੰ। ਕੀ ਤੁਸੀਂ ਦਰਖਾਸਤ ਵਗੈਰਾ ਦੇ
ਉਦੋਂ ਦਿੱਤੀਆਂ ਸੀਗੀਆਂ, ਨਹੀਂ ਕੋਈ ਅਸਰ।
ਹਾਂ।
ਹੁਣ ਦਿੱਤੀ ਅੱਜ। ਹਾਂ, ਅੱਜ ਦੇ ਦਿੱਤੀ, ਹਾਂਜੀ।
ਦਰਖਾਸਤ ਦਿੱਤੀ ਹੈ। ਕੀ ਮੰਗ ਕਰਦੇ ਜਿਹੜੀਆਂ ਇਦਾਂ ਵਾਰਦਾਤਾਂ ਹੋ ਰਹੀਆਂ ਲੁੱਟਾਂ ਦਾ?
ਔਰ ਕੇ ਜਾਣ ਨਾ, ਅਸੀਂ ਤਾਂ ਚਲੋ ਅਹ, ਪੰਜਾਬ ਹੀ ਦਿੱਤਾ ਉੱਥੇ, ਬਾਕੀ ਕੀ ਪੰਜਾਬ ਨਹੀਂ ਸਕਦੇ ਕਿ ਕਿਵੇਂ ਕਰਾਂ।
ਹਾਂ, ਮੈਂ ਦੇਖਿਆ ਜਿੱਦਾਂ ਬਾਹਰ ਤੁਹਾਡੇ ਪੇਸ਼ੈਂਟ ਵੀ ਆ ਰਹੇ ਆ, ਉਹਨਾਂ ਦੇ ਵੀ ਬਾਈਕਾਂ ਖੜੀਆਂ ਹੁੰਦੀਆਂ, ਖਤਰੇ ਜਾਂ ਘੜੀ।
ਬਾਈ ਪਏ ਜਾਂਦੇ ਆ ਜੀ, ਰਾਤੀ ਵੀ ਖੜੇ ਹੁੰਦੇ, ਰਾਤੀ ਹੋ ਜਾਂ ਪੇਸ਼ੈਂਟ ਕਹਿੰਦੇ ਅਸੀਂ ਅੰਦਰ ਰੱਖ ਦਈਏ, ਅੰਦਰ ਕਿਤੇ ਜਗ੍ਹਾ ਹੈਗੀ ਹੈ, ਬਾਹਰ ਰੱਖੋ, ਤੁਹਾਡੀ ਆਪਦੀ ਮਰਜ਼ੀ ਤੇ ਹੈ, ਆਪਦੀ ਜ਼ਿੰਮੇਵਾਰੀ ਤੇ ਹੈ।
ਹੂੰ ਆਪ ਦੀ ਰਿਸਕ ਤੇ, ਆਪ ਦੀ ਰਿਸਕ ਤੇ ਖੜਾ।
ਹਾਂਜੀ ਹਾਂਜੀ ਹਾਂਜੀ।
ਐਸਐਚਓ ਸਾਹਿਬ, ਕੀ ਕਹਿਣਾ ਚਾਹੁੰਦੇ? ਇੱਕ ਬਾਈਕ ਅਰੋੜਾ ਨਰਸਿੰਗ ਹੋਮ ਦੇ ਮੂਹਰੇ ਚੋਰੀ ਹੋਈ, ਕੀ ਕਹਿਣਾ ਚਾਹੁੰਦੇ?
ਆ ਰੀਸੈਂਟਲੀ ਪੰਜ ਮਿੰਟ ਪਹਿਲਾਂ ਸਾਨੂੰ ਇਨਫੋਰਮੇਸ਼ਨ ਮਿਲੀ ਆ।
ਠੀਕ ਹੈ ਜੀ।
ਅਸੀਂ ਇਹਨੂੰ ਜਲਦੀ ਸੀਸੀਟੀਵੀ ਕੈਮਰੇ ਤੇ ਟ੍ਰੇਸ ਕਰ ਲਵਾਂਗੇ।
ਓਕੇ, ਕੀ ਲੱਗਦਾ ਅਣਪਛਾਤਾ ਵਿਅਕਤੀ, ਉਹਨੇ ਮੂੰਹ ਨਹੀਂ ਬੰਨਿਆ, ਵੈਸੇ ਹੀ ਆ ਉਹ?
ਆ ਅਸੀਂ ਹੁਣ ਚੈੱਕ ਕਰ ਕੀਤਾ ਆ।
ਹਾਂ।
ਅੱਗੇ ਇਹਨੂੰ ਅਸੀਂ ਸ- ਸਾਰੇ ਕੈਮਰੇ ਚੈੱਕ ਕਰਕੇ ਜਲਦੀ ਫੜ ਲਾਂਗੇ, ਕਿਉਂਕਿ ਪਹਿਲੇ ਵੀ ਤੁਸੀਂ ਦੇਖਿਆ ਹੀ ਆ ਕਿ ਆਪਾਂ ਕਿੰਨਾ ਵੱਡੇ ਗੈਂਗ ਫੜੇ ਆ, ਉਹਨਾਂ ਕੋਲੋਂ ਕਾਫੀ ਮੋਟਰਸਾਈਕਲ ਰਿਕਵਰ ਹੋਏ ਆ।
ਹਾਂਜੀ ਹਾਂਜੀ।
ਇਹਨੂੰ ਵੀ ਅਸੀਂ ਜਲਦੀ ਫੜ ਲਾਂਗੇ।
ਕੀ ਇਹਦੇ ਬਾਰੇ ਪਰਚਾ ਕੀਤਾ ਜਾਊਗਾ?
ਉਹ ਤਾਂ ਜੋ ਕਾਨੂੰਨੀ ਕਾਰਵਾਈ ਬਣਦੀ, ਉਹ ਤਾਂ ਹੋਏਗੀ ਅਵਸ਼।
Subscribe now and press the bell icon. Never miss an update.